ਕਾਦੀਆਂ ਦੇ ਨਜ਼ਦੀਕ ਪਿੰਡ ਕਾਲਵਾ ਦੇ ਫੌਜੀ ਜਵਾਨ ਦੀ ਡਿਊਟੀ ਦੌਰਾਨ ਹੋਈ ਮੌਤ ਇਲਾਕੇ 'ਚ ਸੋਗ ਦੀ ਲਹਿਰ ਬਟਾਲਾ ਦੇ ਹਲਕਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਲਵਾ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਪੁੱਤਰ ਜੇਮਸ ਮਸੀਹ ਦੀ ਡਿਊਟੀ ਦੌਰਾਨ ਮੌਤ ਹੋ ਗਈ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਜੇਮਸ ਮਸੀਹ ਨੇ ਕਿਹਾ ਕਿ ਉਸ ਦਾ ਛੋਟਾ ਬੇਟਾ ਕਾਫਲ ਮਸੀਹ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਮ ਅਸਾਮ ਵਿੱਚ ਆਪਣੀ ਡਿਊਟੀ ਤੇ ਤਨਤ ਸੀ ਡਿਊਟੀ ਦੌਰਾਨ ਹੀ ਉਹ ਕਾਫਲ ਮਸੀਹ ਦੀ ਮੌਤ ਹੋ ਗਈ ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ ਕਾਫਲ ਦਾ पार्थिव ਸਰੀਰ ਪੋਸਟਮਾਰਟਮ ਤੋਂ ਬਾਅਦ ਜਦੀਪ ਪਿੰਡ ਲਿਆਇਆ ਜਾਵੇਗਾ ਮੌਤੇ ਕਾਰਨ ਦਾ ਅਜੇ ਤੱਕ ਕੋਈ ਪਤਾ ਨਹੀਂ ਚੱਲ ਸਕਿਆ ਕਾਫਲ ਮਸੀਹ ਸੀ ਲੱਗਦਾ ਹੈ ये सूचना मिली था ना नहीं शाम में खाना आके खुश हो गया आधा घर के और पता लग गया जो तुम्हारे मुझे फेरी पता लग गया शिकमु साम्ब शिकमु साम्ब हाँ सब तो तेरी पहली तानो किनारा खाना गया जेसी शाम जेसी शाम गया है अब तो मैंने देखूंगा दारी कुछ दारी आशीर्वाद का तो घर पे ਮੇਰੇ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ ਹਾਂ ਪਰ ਆਨ ਵਾਲਾ ਕਹਿੰਦੇ ਸੀ ਨਹੀਂ ਨਹੀਂ ਕੋਈ ਗੱਲ ਨਹੀਂ ਸਿਰਫ ਉਹ ਮੈਨੂੰ ਕਹਿਣ ਲਈ ਇਹ ਕਹਿੰਦਾ ਆਪਣੀ ਦੁਕਾਨ ਵੱਡੀਗਾ ਮੈਂ ਤੁਹਾਨੂੰ ਪੈਸੇ ਪਾਉਣਾ ਤੁਹਾਨੂੰ ਦਾ ਪਾਟਾ ਚਰੀਟਾ ਦੋਂ ਲੈ ਆ ਜਾਣਾ ਪਰ ਸੋਰਸੋਂ ਆਏਗਾ ਫਿਰ 10 ਵਜੇ ਉਹ ਮੈਂ ਮੇਰੇ ਜੀਜਾ ਜੀ ਸੰਗ ਉਹ ਸਿੱਕਮ ਦੇ ਆਸਾਮ ਦੇ ਵਿੱਚ ਡਿਊਟੀ ਕਰ ਰਹੇ ਉਹ ਕਹਿ ਰਹੇ ਹੋ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਾਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਵਾ ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਂਦੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਸੀਂ ਦੋਵੇਂ ਭਰਾ ਮੈਂ ਤਾਂ ਸਣੀ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਜਲੰਧਰ ਫਿਰ ਇਹ ਕਿਨ ਫਰਮ ਜਦੋਂ ਪਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਸੀਂ ਰਾਤ ਦੀ ਗੱਲ ਦੌੜੇ ਆਏ ਅਸੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੱਦਲ ਪੈ ਗਈ ਉਹਦੇ ਜਾ ਕੇ ਕਮਜ਼ੋਰੀ ਵੀ ਵੀਪੀ ਘਟ ਗਿਆ ਸਾਰਾ ਉਹਨੂੰ ਰਾਤੇ ਹਸਪਤਾਲੋਂ 11 ਵਜੇ ਪਾਜੀ ਵੈਬਲ ਨਹੀਂ ਖੜਿਆ ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਸੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਦਰਦ ਦੇ ਲਿਆ ਉਨੀ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਨ ਕਹਿੰਦੇ ਅੱਤ ਖੁਦਾ ਦਾ ਵੈਰ ਇਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਜਿਹੜਾ ਵਿਧਵਾ ਕਰ ਦਿੱਤਾ